ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FATEH NEWS ਤੇ ਮੈਂ ਹਾਂ ਤੁਹਾਡੇ ਨਾਲ ਫਤਿਹ ਸਿੰਘ। ਤਸਵੀਰਾਂ ਬਠਿੰਡੇ ਦੇ ਅਮਰੀਕ ਸਿੰਘ ਰੋਡ ਦੀਆਂ ਹਨ, ਜਿੱਥੇ ਕਿ ਕਿਸਾਨ ਯੂਨੀਅਨ ਵੱਲੋਂ ਇੱਕ ਬੀਜੇਪੀ ਦੇ ਲੀਡਰ ਦੀ ਆਉਣ ਦੀ ਸੂਹ ਮਿਲੀ ਸੀ ਅਤੇ ਉਹਨਾਂ ਦਾ ਘਿਰਾਓ ਕਰਨ ਵਾਸਤੇ ਇਹ ਸਾਰਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ। ਤਸਵੀਰਾਂ ਜ਼ਰੀਏ ਦੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨਾਂ ਅਤੇ ਪੁਲਿਸ ਮੁਲਾਜ਼ਮਾਂ ਵਿੱਚ ਧੱਕਾ ਮੁੱਕੀ ਹੋ ਰਹੀ ਹੈ। ਦੇਖੋ ਤੁਸੀਂ ਤਸਵੀਰਾਂ।
ਉਹ ਭੱਜ ਗਏ, ਭੱਜ ਗਏ, ਭੱਜ ਗਏ ਬੀਜੇਪੀ ਵਾਲੇ। ਭੱਜ ਗਏ, ਭੱਜ ਗਏ, ਭੱਜ ਗਏ, ਭੱਜ ਗਏ। ਕਿੱਧਰ ਗਏ, ਕਿੱਧਰ ਗਏ ਬੀਜੇਪੀ ਵਾਲੇ? ਖੜੇ, ਖੜੇ, ਖੜੋ। ਜਿੰਦਾਬਾਦ। ਕਿੱਧਰ ਗਏ, ਕਿੱਧਰ ਗਏ ਬੀਜੇਪੀ ਵਾਲੇ, ਕਿੱਧਰ ਗਏ? ਉਹ ਕਿੱਧਰ ਗਏ ਬੀਜੇਪੀ ਵਾਲੇ, ਕਿੱਥੇ ਗਏ? ਇਹ ਕਿੱਥੇ ਆ? ਉਹ ਵੀਰੇ, ਇਹਨਾਂ ਨੂੰ ਦੇਖਦਾ ਭੈਣ ਦੱਸ ਉੱਥੇ।
ਬੀਜੇਪੀ ਆਗੂਆਂ ਵੱਲੋਂ ਅਟਲ ਬਿਹਾਰੀ ਵਾਜਪਾਈ ਸਵਰਗੀਆ ਦਾ ਜਨਮ ਦਿਨ ਮਨਾਉਣ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਕਿਸਾਨ ਯੂਨੀਅਨ ਅਤੇ ਬੀਜੇਪੀ ਦੇ ਵਰਕਰਾਂ ਵਿੱਚ ਥੋੜ੍ਹੀ ਮੋਟੀ ਤੂ ਤੂ ਮੈਂ ਮੈਂ ਹੋ ਗਈ। ਤਸਵੀਰਾਂ ਜ਼ਰੀਏ ਤੁਸੀਂ ਦੇਖ ਸਕਦੇ ਹੋ ਤੇ ਪੁਲਿਸ ਨੇ ਮੌਕੇ ਤੇ ਆ ਕੇ ਸਥਿਤੀ ਸੰਭਾਲੀ, ਦੋਹਾਂ ਧਿਰਾਂ ਨੂੰ ਸ਼ਾਂਤ ਕਰਵਾਇਆ ਗਿਆ ਅਤੇ ਇੱਕ ਦੂਜੇ ਨਾਲ ਤੂ ਤੂ ਮੈਂ ਮੈਂ ਵੱਧਦੀ ਵੱਧਦੀ ਗੱਲ ਥੋੜ੍ਹੀ ਜ਼ਿਆਦਾ ਵੱਧ ਗਈ। ਤਸਵੀਰਾਂ ਜ਼ਰੀਏ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਦੂਜੇ ਨਾਲ ਧੱਕਾ ਮੁੱਕੀ ਹੋ ਰਹੀ ਹੈ। ਆਓ ਜਾਣਦੇ ਹਾਂ ਇਸ ਦੇ ਸੰਬੰਧ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਜੀ ਦਾ ਪੱਖ ਤੇ ਕੀ ਕਹਿੰਦੇ ਹਨ ਉਹ।
ਨੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਜਿਹੜਾ ਸਾਬਕਾ ਪ੍ਰਧਾਨ ਮੰਤਰੀ ਸੀ ਉਹਦਾ ਜਨਮ ਦਿਨ ਮਨਾਉਣਾ ਸੀ ਤੇ ਹਰਜੀਤ ਗਰੇਵਾਲ ਨੇ ਆਉਣਾ ਸੀ, ਸਾਨੂੰ ਇਹ ਪਤਾ ਲੱਗਿਆ, ਕਿਉਂਕਿ ਪੁਲਿਸ ਖੜੀ ਸੀ ਇੱਥੇ ਕੈਂਟ ਥਾਣੇ ਕੋਲੇ, ਜਿਹੜੀ ਗੱਡੀ ਮੂਹਰੇ ਲਾ ਕੇ ਲਿਆਉਂਦੇ ਹੁੰਦੇ ਨੇ। ਇੱਥੇ ਜਦੋਂ ਆਏ ਹੈਗੇ, ਇੱਥੋਂ ਜਿਹੜੇ ਸ਼ਹਿਰੀ ਇੱਕ ਦੋ ਜਣੇ ਹੈਗੇ ਆ ਮੂਹਰੇ ਲਾਏ ਹੋਏ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਹਿੰਦੇ ਵੀ ਮੂਹਰੇ ਅਸੀਂ ਮੋਢੀ ਐ, ਉਹਨਾਂ ਨੇ 10-20 ਬੰਦੇ ਇਕੱਠੇ ਕਰੇ ਸੀ। ਇਸ ਕਰਕੇ ਜਦੋਂ ਅਸੀਂ ਵਿਰੋਧ ਕਰਨ ਲੱਗੇ ਆ, ਰੌਲਾ ਪਿਆ ਕਿ ਇਹਨਾਂ ਦਾ, ਆਪ ਦੀਆਂ ਕੁਰਸੀਆਂ ਭੰਨ ਕੇ ਤੁਰ ਗਏ।
ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਟੈਂਟ ਦੇ ਵਿੱਚ ਬੀਜੇਪੀ ਦਾ ਸਮਾਨ ਖਿਲਰਿਆ ਨਜ਼ਰ ਆ ਰਿਹਾ ਹੈ, ਜਦ ਕਿ ਇਹਨਾਂ ਦਾ ਕਹਿਣਾ ਕੁਝ ਹੋਰ ਹੀ ਹੈ ਬੀਜੇਪੀ ਆਗੂਆਂ ਦਾ। ਤਸਵੀਰਾਂ ਜਰੀਏ ਦੇਖ ਸਕਦੇ ਹੋ ਕਿਸ ਤਰ੍ਹਾਂ ਸਮਾਨ ਖਿਲਰਿਆ ਪਿਆ ਹੈ।
ਕਿਸ ਮੁੱਦੇ ਨੂੰ ਲੈ ਕੇ ਫੂਕਿਆ ਗਿਆ ਜੀ?
ਇਹਦਾ ਕਾਰਨ ਇਹ ਹੈ ਵੀ ਅਸੀਂ ਸ਼ਾਂਤਮਈ ਤਰੀਕੇ ਨਾਲ ਸਾਡੇ ਪੂਰਵ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦਾ ਜਨਮ ਦਿਹਾੜਾ ਮਨਾ ਰਹੇ ਸੀਗੇ। ਉਸ ਦੇ ਦੌਰਾਨ ਜਿਹੜੀ ਹੈ ਇਹਨਾਂ ਨੇ ਜੋ ਵੀ ਆਪਣੀਆਂ ਡਿਊਟੀਆਂ ਲਾਈਆਂ ਸੀਗੀਆਂ ਪੁਲਿਸ ਪ੍ਰਸ਼ਾਸਨ ਦੀਆਂ, ਅਸੀਂ ਉਹਨਾਂ ਨੂੰ ਨਾਕਾਮ ਦੱਸਦੇ ਹੋਏ ਵੀ ਕਿਉਂਕਿ ਇੰਨੀ ਗਿਣਤੀ ਦੇ ਵਿੱਚ ਜਦੋਂ ਥਾਂ ਥਾਂ ਤੇ ਬੈਰੀਕੇਡ ਲਗਾਏ ਹੋਏ ਹੈ, ਤਾਂ ਇਹ ਇੱਕ ਪੁਲਿਸ ਪ੍ਰਸ਼ਾਸਨ ਦਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀ, ਤਾਂ ਉਹਨਾਂ ਦੀ ਜ਼ਿੰਮੇਵਾਰੀ ਨੂੰ ਮਤਲਬ ਦੇਖਦੇ ਹੋਏ ਉਹਨਾਂ ਦੀ ਜਿਹੜਾ ਫੇਲ ਇਹ ਸਿਸਟਮ ਹੋਇਆ, ਉਹਨਾਂ ਦੇ ਨਾਲ ਜਿਹੜਾ ਸਾਡਾ ਸਿਸਟਮ ਸਾਰਾ ਤੋੜਤਾ, ਡਾਂਗਾਂ ਮਾਰੀਆਂ ਕਾਰਜਕਰਤਾ ਦੇ ਉੱਤੇ, ਲੇਡੀਜ਼ ਕਾਰਜਕਰਤਾ ਉੱਤੇ ਡਾਂਗਾਂ ਮਾਰੀਆਂ, ਜਿਹੜੀਆਂ ਕਿ ਬਹੁਤ ਹੀ ਨਿੰਦਨੀय ਹੈ। ਇਹ ਅਸੀਂ ਇਸ ਲਈ ਕੈਪਟਨ ਅਮਰਿੰਦਰ ਦੀ ਸਰਕਾਰ ਦਾ ਪੁਤਲਾ ਫੂਕਿਆ ਹੈ, ਕਿਉਂਕਿ ਉਹ ਇਸ ਜਿਹੜੇ ਹੈ ਕਾਰਜਕ੍ਰਮ ਨੂੰ ਕਰਨ ਦੇ ਵਿੱਚ ਸਾਨੂੰ ਸਫਲ ਨਹੀਂ ਹੋਣ ਪਾ ਰਹੇ।